ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਹਾਂ ਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਬਾਗਾਂ ਵਿੱਚ ਹੈਗੇ ਹਾਂ ਇਸ ਟਾਈਮ ਤੇ। ਬਹੁਤ ਸੋਹਣਾ ਮੌਸਮ ਬਣਿਆ ਪਿਆ, ਧੁੱਪ ਖਿੜੀ ਪਈ ਹੈ, ਇੰਨੀ ਚੁੱਪ, ਇੰਨੀ ਸ਼ਾਂਤੀ ਇੱਥੇ ਇਸ ਜਗ੍ਹਾ ਤੇ। ਅਸੀਂ ਇਸ ਟਾਈਮ ਤੇ ਹੈਗੇ ਹਾਂ ਜੀ ਰੀਠਾ ਸਾਹਿਬ। ਰੀਠਾ ਸਾਹਿਬ ਮੈਂ ਸਿਰਫ ਸੁਣਿਆ ਸੀ, ਅੱਜ ਪਹਿਲੀ ਵਾਰ ਆਏ ਹਾਂ ਜੀ ਇੱਥੇ, ਦਰਸ਼ਨ ਮੇਲਾ ਕੀਤਾ ਮਹਾਰਾਜ ਦੇ। ਤੁਹਾਨੂੰ ਹੁਣੇ ਅੰਦਰ ਦੀਵਾਨ ਹਾਲ ਦੇ ਦਰਸ਼ਨ ਕਰਾਏ ਇਹਨਾਂ। ਅੰਦਰ ਇੱਕ ਦਰਖਤ ਦਿਖਾਇਆ ਹੈ ਜਿਹੜਾ ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਹੈ, ਉਹ ਰੀਠਾ ਸੀ, ਰੀਠੇ ਦਾ ਦਰਖਤ ਸੀ ਤੇ ਹੁਣ ਉਹ ਸੁੱਕ ਗਿਆ ਤੇ ਉਹਨੂੰ ਮਹਾਰਾਜ ਦੇ ਕਹਿ ਲਓ ਕਿ ਆਪਣਾ ਯਾਦ ਤੌਰ ਤੇ ਅੰਦਰ ਸਜਾ ਕੇ ਫਰੇਮ 'ਚ ਰੱਖਿਆ, ਜਿਹੜਾ ਤੁਹਾਨੂੰ ਹੁਣੇ ਦਰਸ਼ਨ ਕਰਾਏ ਨੇ। ਤੇ ਉਹ ਇੱਧਰ ਦਾ ਇਤਿਹਾਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਥੋੜ੍ਹੀ ਜਿਹੀ ਸਾਂਝੀ ਕਰਦੇ ਹਾਂ। ਤੇ ਇਹ ਉਹ ਬਾਗ ਹੈ ਜਿੱਥੇ ਗੁਰੂ ਨਾਨਕ ਸਾਹਿਬ ਆਏ ਸਨ ਤੇ ਜਦੋਂ ਭਾਈ ਮਰਦਾਨਾ ਜੀ ਨੂੰ ਇੱਥੇ ਭੁੱਖ ਲੱਗੀ ਤਾਂ ਉਹਨਾਂ ਨੇ ਆ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਪਾਤਸ਼ਾਹ, ਭੁੱਖ ਲੱਗੀ ਹੈ, ਭੋਜਨ ਦਾ ਥੋੜ੍ਹਾ ਇੰਤਜ਼ਾਮ ਕਰੀਏ। ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਇੱਕ ਕੰਮ ਕਰੋ, ਉੱਥੇ ਸਿੱਧ ਬੈਠੇ ਹਨ ਤੇ ਸਿੱਧਾਂ ਨੂੰ ਜਾ ਕੇ ਬੇਨਤੀ ਕਰੋ ਕਿ ਆਪਾਂ ਭੁੱਖ ਲੱਗੀ ਸਾਨੂੰ ਸਾਰਿਆਂ ਨੂੰ ਤੇ ਲੰਗਰ ਪਾਣੀ ਛਕਾਓ ਸਾਨੂੰ। ਤੇ ਭਾਈ ਮਰਦਾਨਾ ਜੀ ਜਦੋਂ ਸਿੱਧਾਂ ਦੇ ਕੋਲ ਗਏ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਮਹਾਂਪੁਰਸ਼ ਆਏ ਨੇ, ਨਿਰੰਕਾਰ ਆਏ ਨੇ, ਗੁਰੂ ਨਾਨਕ ਸਾਹਿਬ ਆਏ ਨੇ ਸਾਡੇ ਨਾਲ ਤੇ ਸਾਨੂੰ ਲੰਗਰ ਪਾਣੀ ਛਕਾਓ। ਤੇ ਸਿੱਧਾਂ ਨੇ ਹਉਮੈ ਵਿੱਚ ਆ ਕੇ ਕਿਹਾ ਕਿ ਪਾਤਸ਼ਾਹ, ਸਿੱਧਾਂ ਨੇ ਹਉਮੈ ਵਿੱਚ ਆ ਕੇ ਕਿਹਾ ਤਾਂ ਭਾਈ ਮਰਦਾਨਾ ਜੀ ਨੂੰ, ਜੇ ਉਹ ਇੰਨੇ ਵੱਡੇ ਨਿਰੰਕਾਰ ਨੇ, ਆਪ ਰੱਬ ਰੂਪ ਨੇ, ਤੇ ਆਪਣਾ ਭੋਜਨ ਦਾ ਇੰਤਜ਼ਾਮ ਆਪ ਕਰ ਲੈਣ, ਸਾਡੇ ਕੋਲ ਕਾਹਤੋਂ ਆਏ ਨੇ ਬੋਲਣ ਲਈ? ਤੇ ਉਹਨਾਂ ਭਾਈ ਮਰਦਾਨਾ ਜੀ ਨੇ ਉੱਦਾਂ ਹੀ ਆ ਕੇ ਗੁਰੂ ਨਾਨਕ ਸਾਹਿਬ ਨੂੰ ਆ ਕੇ ਦੱਸਿਆ ਤੇ ਗੁਰੂ ਨਾਨਕ ਸਾਹਿਬ ਮੁਸਕਰਾਏ ਤੇ ਜਿਹੜੇ ਦਰਖਤ ਥੱਲੇ ਉਹ ਬੈਠੇ ਸਨ ਤੇ ਉਹਨਾਂ ਨੇ ਕਿਹਾ ਕਿ ਭਾਈ ਮਰਦਾਨਾ, ਤੁਸੀਂ ਇਹ ਦਰਖਤ ਦੇ ਉੱਤੇ ਚੜ੍ਹ ਜਾਓ, ਇੱਥੇ ਰੀਠੇ ਲੱਗੇ ਨੇ ਤੇ ਰੀਠੇ ਤੋੜ ਕੇ ਖਾ ਲਓ। ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਨਾਨਕ ਸਾਹਿਬ, ਆਹ ਰੀਠੇ ਤਾਂ ਬਹੁਤ ਕੌੜੇ ਹੁੰਦੇ ਨੇ, ਇਹਨੂੰ ਤਾਂ ਜ਼ਹਿਰ ਤੋਂ ਵੀ ਜ਼ਿਆਦਾ ਕੌੜੇ ਹੁੰਦੇ, ਜ਼ਹਿਰ ਵਰਗੇ ਹੁੰਦੇ ਨੇ, ਇਹਨੂੰ ਕਿਵੇਂ ਕੋਈ ਛਕ ਸਕਦਾ, ਇਹਨੂੰ ਕਿਵੇਂ ਛਕੀਏ ਆਪਾਂ? ਭਾਈ ਮਰਦਾਨਾ ਜੀ ਨੇ ਇੱਦਾਂ ਗੁਰੂ ਨਾਨਕ ਸਾਹਿਬ ਨੂੰ ਕਿਹਾ ਤੇ ਗੁਰੂ ਨਾਨਕ ਸਾਹਿਬ ਨੇ ਹੱਸ ਕੇ ਮੁਸਕਰਾ ਕੇ ਕਿਹਾ, ਮਰਦਾਨਿਆ, ਕੋਈ ਗੱਲ ਨਹੀਂ, ਤੂੰ ਰੀਠਾ ਤੋੜ ਤਾਂ ਸਹੀ, ਤੋੜ ਕੇ ਇੱਕ ਵਾਰੀ ਛਕ, ਤੈਨੂੰ ਰੀਠੇ ਮਿੱਠੇ ਲੱਗਣਗੇ। ਤੇ ਭਾਈ ਮਰਦਾਨਾ ਜੀ ਨੇ ਸੱਤ ਬਚਨ ਕਹਿ ਕੇ ਤੇ ਦਰਖਤ ਉੱਤੇ ਚੜ੍ਹ ਗਏ। ਤੇ ਜਦੋਂ ਦਰਖਤ ਤੇ ਚੜ੍ਹੇ, ਰੀਠੇ ਤੋੜ ਕੇ ਲਿਆਏ ਤੇ ਰੀਠੇ ਐਡੇ ਮਿੱਠੇ, ਤੇ ਤਦ ਤੋਂ ਗੁਰਦੁਆਰਾ ਸਾਹਿਬ ਦਾ ਨਾਮ ਰੀਠਾ ਮੀਠਾ ਨਾਮ ਤੋਂ ਫੇਮਸ ਆ। ਤੇ ਇਹ 1970 ਜਾਂ 60 ਦੀ ਗੱਲ ਹੈਗੀ ਜਦੋਂ ਸਥਾਪਿਤ ਹੋਇਆ ਸੀ ਗੁਰਦੁਆਰਾ ਸਾਹਿਬ। ਤੇ ਮਹਾਰਾਜ ਕਿਰਪਾ ਕਰਨ ਤੇ ਇੱਥੇ ਰੀਠੇ ਦਾ ਪ੍ਰਸ਼ਾਦ ਵੀ ਮਿਲਦਾ। ਤੇ ਇੱਕ ਗੱਲ ਹੋਰ ਇੱਥੇ ਸਾਂਝੀ ਵੀ ਨਾਲ ਮੈਂ ਤੁਹਾਨੂੰ ਕਰਦਾ ਵਾਂ, ਥੋੜ੍ਹੀ ਜਿਹੀ ਸੋਝੀ ਪਈ ਸੀ। ਤੇ ਇੱਥੇ ਜਦੋਂ ਭਾਈ ਮਰਦਾਨਾ ਜੀ ਦਰਖਤ ਤੇ ਚੜ੍ਹ ਰਹੇ ਸਨ, ਉੱਥੇ ਉਹਨਾਂ ਦੀ ਫੋਟੋ ਵੀ ਬਣੀ ਵੀ, ਮੈਂ ਤੁਹਾਨੂੰ ਦਿਖਾਊਂਗਾ ਹੁਣੇ, ਕਿ ਜਦੋਂ ਦਰਖਤ ਤੇ ਚੜ੍ਹ ਰਹੇ ਸੀ ਤੇ ਸਿੱਧਾਂ ਨੇ ਜਾਣ ਬੁੱਝ ਕੇ ਉਹਨਾਂ ਉੱਤੇ ਸੱਪ ਸੁੱਟਤਾ ਸੀ ਕਿ ਸੱਪ ਡੱਸ ਲਏਗਾ ਤੇ ਕੁਝ ਕਰ ਨਹੀਂ ਪਾਉਣਗੇ।
ਤੇ ਗੁਰੂ ਨਾਨਕ ਸਾਹਿਬ ਨੇ ਸੱਪ ਉੱਤੇ ਹੱਥ ਰੱਖ ਕੇ ਸੱਪ ਨੂੰ ਉੱਥੇ ਦਾ ਉੱਥੇ ਪੱਥਰ ਦਾ ਬਣਾ ਤਾ ਤੇ ਉਹਨੂੰ ਉੱਥੇ ਮੁਕਤੀ ਦੇ ਦਿੱਤੀ ਸੱਪ ਨੂੰ ਵੀ। ਤੇ ਇਹ ਵੀ ਇਤਿਹਾਸ ਦੇ ਨਾਲ ਹੀ ਜੁੜਦਾ। ਤੇ ਇੱਥੇ ਰੀਠੇ ਜਿਹੜੇ ਹੈਗੇ ਨੇ, ਰੀਠੇ ਨਾਮ ਤੋਂ ਪ੍ਰਸ਼ਾਦ ਇੱਥੇ ਦਿੱਤਾ ਜਾਂਦਾ ਹੈ। ਇਹ ਕਿਤੇ ਮਾਰਕੀਟ ਚੋਂ, ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਉਹ ਰੀਠੇ ਨਹੀਂ ਮਿਲਦੇ, ਸਿਰਫ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਮਿਲਦੇ ਨੇ। ਔਰ ਇਹਦੇ ਨਾਲ ਨਾਲ ਇੱਕ ਗੱਲ ਹੋਰ ਮੈਂ ਤੁਹਾਨੂੰ ਸਾਂਝੀ ਕਰ ਦੇਵਾਂ ਕਿ ਇੱਥੇ ਜਿਹੜੇ ਰੀਠੇ ਨੇ, ਉਹਨਾਂ ਨੂੰ ਨਵੰਬਰ ਦੇ ਵਿੱਚ ਜਾਂ ਨਵੰਬਰ ਦਸੰਬਰ ਦੇ ਵਿੱਚ ਵਿੱਚ ਨਾ ਦਰਖਤਾਂ ਵਿੱਚੋਂ ਤੋੜ ਲਿੱਤਾ ਜਾਂਦਾ, ਤੋੜ ਕੇ ਇਕੱਠਾ ਇੱਕ ਗੋਦਾਮ ਬਣਾ ਕੇ ਰੱਖ ਲਿਆ ਦਿੱਤਾ ਜਾਂਦਾ, ਕਿਉਂਕਿ ਸੰਗਤ ਪੂਰੇ ਸਾਲ ਆਉਂਦੀ ਹੈ, ਕੋਈ ਸਰਦੀਆਂ 'ਚ ਆਉਂਦਾ, ਕੋਈ ਗਰਮੀਆਂ 'ਚ ਆਉਂਦਾ, ਤੇ ਰੀਠੇ ਦਾ ਪਰ ਸਭ ਨੂੰ ਮਿਲੇ, ਇਸ ਕਰਕੇ ਉਹ ਇਕੱਠੇ ਕਰਕੇ ਰੱਖ ਲੈਂਦੇ ਤੇ ਸਾਰਿਆਂ ਨੂੰ ਖੁੱਲ੍ਹੇ ਗੱਫੇ ਤੇ ਬਖਸ਼ਦੇ ਨੇ ਰੀਠਿਆਂ ਦੇ। ਦੇਖੋ ਜੀ, ਉਹ ਰੀਠੇ ਨੇ ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ ਹੁਣੇ। ਤੇ ਦਰਸ਼ਨ ਕਰੋ ਜੀ, ਹਾਲੇ ਉੱਗ ਰਹੇ ਨੇ, ਛੋਟੇ ਛੋਟੇ ਹੀ ਨੇ। ਮੈਂ ਥੋੜ੍ਹਾ ਜਿਹਾ ਦਰਖਤ ਥੱਲੇ ਨੂੰ ਕੀਤਾ, ਟਹਿਣੀ ਜਿਹੀ ਨਾ। ਆਹ ਵੇਖੋ ਜੀ, ਬਹੁਤ ਸੋਹਣੇ ਹੈਗੇ ਨੇ ਜੀ, ਵੱਡੇ ਵੱਡੇ ਹਾਲੇ ਉੱਗੇ ਨਹੀਂ ਹੈ। ਤੇ ਇਹ ਉਹ ਬਾਗ ਹੈ ਪੂਰਾ, ਦੇਖੋ ਜੀ, ਜਿੱਥੇ ਅਸੀਂ ਖੜ੍ਹੇ ਹਾਂ। ਆਹ ਦੇਖੋ ਜੀ। ਇਹ ਸੀ ਇਸ ਗੁਰਦੁਆਰੇ ਦਾ ਇਤਿਹਾਸ। ਜੇ ਤੁਹਾਨੂੰ ਸ਼ੇਅਰ ਚੰਗਾ ਲੱਗਾ ਹੋਏ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਸਾਰਿਆਂ ਨਾਲ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਜਗ੍ਹਾ ਤੇ ਭੇਜੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ। ਜਿਹੜੇ ਪਹਿਲੀ ਵਾਰ ਆਏ ਨੇ ਤਾਂ ਸਬਸਕ੍ਰਾਈਬ ਕਰ ਦੇਣ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।